ਜਿਹੜਾ ਫਕੀਰ ਆਇਆ ਸੀ ਨਾ, ਕਹਿੰਦਾ ਭਾਈ ਇਹ ਸੋਨੇ ਦੇ ਸਿੱਕੇ ਮੇਰੇ ਮੂਹਰੋਂ ਚੱਕ ਲੈ, ਇਹਨਾਂ ਦੀ ਮੇਰੇ ਅੱਗੇ ਕੋਈ ਅਹਿਮੀਅਤ ਨਹੀਂ, ਮੇਰੇ ਲਈ ਤਾਂ ਇਹ ਮਿੱਟੀ ਨੇ, ਮਿੱਟੀ। ਪਰ ਉਸ ਫਕੀਰ ਦੀ ਗੱਲ ਕਿਸੇ ਨੇ ਨਾ ਸੁਣੀ ਤੇ ਉਹ ਸੋਨੇ ਦੇ ਸਿੱਕੇ ਕਿਸੇ ਨੇ ਚੱਕੇ ਨਹੀਂ। ਗੱਲਬਾਤ ਕਰਦਾ ਥੋੜੀ ਦੇਰ ਬਾਅਦ ਫਕੀਰ ਫੇਰ ਬੋਲ ਪਿਆ, ਕਹਿੰਦਾ ਭਾਈ ਇਹਨਾਂ ਸਿੱਕਿਆਂ ਨੂੰ ਚੱਕ ਲਓ ਬਈ, ਮੇਰੇ ਲਈ ਇਹਨਾਂ ਸਿੱਕਿਆਂ ਦੀ ਕੋਈ ਕੀਮਤ ਨਹੀਂ ਹੈ, ਮੇਰੀਆਂ ਨਜ਼ਰਾਂ 'ਚ ਤਾਂ ਇਹ ਮਿੱਟੀ ਨੇ, ਮਿੱਟੀ। ਪਰ ਕਿਸੇ ਵੀ ਸੇਵਾਦਾਰ ਨੇ ਉਹ ਸਿੱਕੇ ਚੱਕੇ ਨਹੀਂ। ਗੱਲਬਾਤ ਕਰਦੇ ਹਾਂ ਅਖੀਰ ਫਿਰ ਦੁਬਾਰਾ ਆਖਦਾ ਵੀ ਭਾਈ ਇਹਨਾਂ ਸਿੱਕਿਆਂ ਨੂੰ ਮੇਰੇ ਕੋਲੋਂ ਪਾਸੇ ਕਰ ਦਿਓ, ਮੈਨੂੰ ਇਹਨਾਂ ਦਾ ਕੋਈ ਲਾਲਚ ਹੈ ਨਹੀਂ, ਮੇਰੇ ਲਈ ਤਾਂ ਇਹ ਮਿੱਟੀ ਨੇ, ਮਿੱਟੀ। ਤਾਂ ਅਖੀਰਕਾਰ ਉਹ ਜਿਹੜੀ ਬੀਬੀ ਬੈਠੀ ਹੈ ਫਕੀਰ, ਉਹਨੇ ਆਖਿਆ ਫਕੀਰ ਜੀ ਬੇਸ਼ੱਕ ਦੀ ਤੁਸੀਂ ਜ਼ਬਾਨੀ ਜ਼ਬਾਨੀ ਜਿੰਨਾ ਮਰਜ਼ੀ ਕਹਿ ਲਓ ਵੀ ਤੁਹਾਡੇ ਲਈ ਇਹ ਸਿੱਕੇ ਮਿੱਟੀ ਨੇ, ਪਰ ਸੱਚ ਇਹੋ ਹੀ ਹੈ ਔਰ ਇਹ ਰਹਿਣਾ ਹੈ ਕਿ ਤੁਹਾਡੀਆਂ ਨਜ਼ਰਾਂ ਦੇ ਵਿੱਚ ਇਹ ਹਜੇ ਤੱਕ ਮਿੱਟੀ ਬਣੇ ਨਹੀਂ, ਤੁਹਾਡੀਆਂ ਨਜ਼ਰਾਂ 'ਚ ਇਹ ਹਜੇ ਵੀ ਸੋਨਾ ਹੀ ਨੇ ਅਤੇ ਇਹਨਾਂ ਦੀ ਕੀਮਤ ਹਜੇ ਵੀ ਸੋਨੇ ਜਿਹੀ ਹੈ। ਫਕੀਰ ਬੜਾ ਹੈਰਾਨ ਹੋਇਆ ਵੀ ਇਹ ਕਹਿਣ ਦਾ ਮਤਲਬ ਕੀ ਹੈ? ਬੀਬੀ।